ਨਕਲੀ ਡੁਪਲੀਕੇਟ N C E R T ਕਿਤਾਬਾਂ ਦੀ ਸਕੂਲਾਂ ਵਿੱਚ ਠੱਗੀ, ਪੂਰੀ ਜਾਣਕਾਰੀ। ਤਾਜ਼ਾ ਖਬਰ। ਪੰਜਾਬ ਦੇ ਸਕੂਲਾਂ ਵਿੱਚ ਨਵੇਂ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਵਿਦਿਆਰਥੀਆਂ ਨੂੰ ਨਕਲੀ N C E R T ਕਿਤਾਬਾਂ ਵੇਚ ਕੇ ਠੱਗੀ ਕਰਨ ਦੀ ਤਿਆਰੀ ਚੱਲ ਰਹੀ ਹੈ। ਜਲੰਧਰ ਦੇ ਕੁਝ ਪ੍ਰਿੰਟਰਾਂ ਅਤੇ ਦੁਕਾਨਦਾਰਾਂ ਨੇ ਇਹਨਾਂ ਕਿਤਾਬਾਂ ਦੀਆਂ ਨਕਲਾਂ, ਡੁਪਲੀਕੇਟ ਕਾਪੀਆਂ ਛਾਪ ਕੇ ਮਾਰਕੀਟ ਵਿੱਚ ਉਤਾਰ ਦਿੱਤੀਆਂ ਹਨ, ਜੋ ਕਿ ਘਟੀਆ ਕੁਆਲਿਟੀ ਅਤੇ ਗਲਤ ਪਾਠ ਸਮੱਗਰੀ ਵਾਲੀਆਂ ਹੋ ਸਕਦੀਆਂ ਹਨ। ਕਿਵੇਂ ਹੋ ਰਹੀ ਹੈ ਠੱਗੀ, ਇਸ ਦੇ ਬਾਰੇ ਗੱਲ ਕਰਦੇ ਹਾਂ। ਜਲੰਧਰ ਤੋਂ ਫੜੇ ਗਏ ਨਕਲੀ ਕਿਤਾਬਾਂ ਦੇ ਮਾਮਲੇ। ਸਤੰਬਰ ਦੋ ਹਜ਼ਾਰ ਚੌਵੀ ਵਿੱਚ ਜਲੰਧਰ ਦੇ ਇੱਕ ਪ੍ਰਿੰਟਰ ਦੀ ਫੈਕਟਰੀ ਵਿੱਚੋਂ N C E R T ਦੀਆਂ ਕਿਤਾ ਨਕਲੀ ਕਿਤਾਬਾਂ ਅੱਠਵੀਂ ਨੌਵੀਂ ਜਮਾਤ ਦੀਆਂ ਬਰਾਮਦ ਹੋਈਆਂ ਸੀ। ਪੁਲਿਸ ਦੀ ਰੇਡ ਮਾਰ ਕੇ ਕਿਤਾਬਾਂ ਜ਼ਬਤ ਕੀਤੀਆਂ, ਪਰ ਪ੍ਰਿੰਟਰ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਹੁਣ ਉਸੇ ਪ੍ਰਿੰਟਰ ਦੇ ਦੁਆਰਾ ਨਵੀਆਂ ਨਕਲੀ ਕਿਤਾਬਾਂ ਛਾਪ ਕੇ ਮਾਰਕੀਟ ਵਿੱਚ ਭੇਜ ਦਿੱਤੀਆਂ ਹਨ। ਕਿਤਾਬਾਂ ਦੁਕਾਨਾਂ, ਗੋਦਾਮਾਂ ਵਿੱਚ ਲੁਕੋਈਆਂ ਗਈਆਂ। ਕੁਝ ਦੁਕਾਨਦਾਰਾਂ ਨੇ ਇਹਨਾਂ ਨਕਲੀ ਕਿਤਾਬਾਂ ਨੂੰ ਆਪਣੀ ਦੁਕਾਨਾਂ ਵਿੱਚ ਰੱਖਿਆ ਹੈ, ਜਦੋਂ ਕਿ ਕੁਝ ਗੋਦਾਮਾਂ ਵਿੱਚ ਲੁਕੋ ਕੇ ਰੱਖੀਆਂ ਗਈਆਂ ਹਨ। ਇਹਨਾਂ ਕਿਤਾਬਾਂ ਨੂੰ ਸਕੂਲਾਂ ਦੇ ਨਾਂ ਤੇ ਵੇਚਿਆ ਜਾ ਰਿਹਾ ਹੈ, ਜਿਸ ਨਾਲ ਮਾਪਿਆਂ ਅਤੇ ਵਿਦਿਆਰਥੀ ਧੋਖੇ ਦੇ ਵਿੱਚ ਆ ਸਕਦੇ ਹਨ। ਹੁਣ ਦੱਸਦੇ ਹਾਂ ਕਿ ਨਕਲੀ ਕਿਤਾਬਾਂ ਦੇ ਨੁਕਸਾਨ ਕੀ ਹਨ। ਗਲਤ ਪ੍ਰਿੰਟਿੰਗ, ਘਟੀਆ ਪੇਪਰ ਕੁਆਲਿਟੀ, ਪਾਠ ਸਮੱਗਰੀ ਵਿੱਚ ਗਲਤੀਆਂ ਜੋ ਵਿਦਿਆਰਥੀ ਦੀ ਪੜ੍ਹਾਈ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਸਕਦੀਆਂ ਹਨ। ਅਸਲੀ ਕਿਤਾਬਾਂ ਨਾਲੋਂ ਸਸਤੀ ਦਿਖਾ ਕੇ ਵੇਚੀਆਂ ਜਾਂਦੀਆਂ ਹਨ, ਪਰ ਲੰਬੇ ਸਮੇਂ ਲਈ ਨੁਕਸਾਨਦਾਇਕ ਹਨ। ਹੁਣ ਗੱਲ ਕਰਦੇ ਹਾਂ ਕਿ ਮਾਪੇ ਅਤੇ ਬੱਚੇ ਕਿਵੇਂ ਬਚ ਸਕਦੇ ਹਨ। ਕਿਤਾਬਾਂ ਖਰੀਦਦੇ ਸਮੇਂ ਇਹ ਚੀਜ਼ਾਂ ਚੈੱਕ ਜ਼ਰੂਰ ਕਰੋ। N C E R T ਦਾ ਲੋਗੋ ਅਤੇ I S B N number ਹਰ ਅਸਲ ਕਿਤਾਬ ਤੇ ਛਪਿਆ ਹੁੰਦਾ ਹੈ। ਪੇਜ ਦੀ ਕੁਆਲਿਟੀ ਅਤੇ ਪ੍ਰਿੰਟਿੰਗ ਸਾਫ਼ ਹੋਣੀ ਚਾਹੀਦੀ ਹੈ। ਕਿਤਾਬ ਦੇ ਪਿਛਲੇ ਪੰਨੇ ਤੇ ਪ੍ਰਕਾਸ਼ਕ ਦਾ ਨਾਮ ਅਤੇ ਪਤਾ ਵੇਖੋ। ਤੁਸੀਂ ਸਕੂਲ ਅਧਿਆਪਕਾਂ ਤੋਂ ਪੁੱਛੋ। ਜੇਕਰ ਸਕੂਲ ਵੱਲੋਂ ਕਿਤਾਬਾਂ ਦਿੱਤੀਆਂ ਜਾ ਰਹੀਆਂ ਹਨ ਤਾਂ ਉਹਨਾਂ ਨੂੰ ਅਸਲੀਅਤ ਦੀ ਪੁਸ਼ਟੀ ਕਰਨ ਲਈ ਕਹੋ। ਜੇਕਰ ਕੋਈ ਦੁਕਾਨਦਾਰ ਸਸਤੀਆਂ ਕਿਤਾਬਾਂ ਦਾ ਲਾਲਚ ਦੇਵੇ ਤਾਂ ਸ਼ੱਕ ਕਰੋ। ਸ਼ਿਕਾਇਤ ਕਰਨ ਦਾ ਤਰੀਕਾ ਕੀ ਹੈ? ਜੇਕਰ ਤੁਹਾਨੂੰ ਨਕਲੀ ਕਿਤਾਬ ਮਿਲੇ ਤਾਂ N C E R T helpline number zero one one two six five six two seven zero eight ਜਾਂ ਸਥਾਨਕ ਪੁਲਿਸ ਨੂੰ ਸੂਚਿਤ ਕਰੋ। ਸੋਸ਼ਲ ਮੀਡੀਆ ਤੇ fake N C E R T books ਦੇ ਹੈਸ਼ਟੈਗ ਨਾਲ ਜਾਗਰੂਕਤਾ ਫੈਲਾਓ। N C E R T ਅਧਿਕਾਰੀਆਂ ਦੀ ਪ੍ਰਤੀਕਿਰਿਆ। N C E R T ਨੇ ਕਿਹਾ ਕਿ ਉਹ ਚੈਕਿੰਗ ਕਰਵਾ ਰਹੇ ਹਨ ਅਤੇ ਜੇਕਰ ਕੋਈ ਨਕਲੀ ਕਿਤਾਬਾਂ ਵੇਚਦਾ ਪਕੜਿਆ ਗਿਆ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਉਹ ਪ੍ਰਿੰਟਰਾਂ ਅਤੇ ਦੁਕਾਨਦਾਰਾਂ ਦੇ ਖਿਲਾਫ ਸਖਤ ਕਾਰਵਾਈ ਕਰੇ।
ਨਕਲੀ ਕਿਤਾਬਾਂ ਦੀ ਮਾਰਕੀਟ ਵਿੱਚ ਭਰਮਾਰ ਹੈ, ਖਾਸ ਕਰਕੇ ਜਲੰਧਰ ਅਤੇ ਹੋਰ ਸ਼ਹਿਰਾਂ ਵਿੱਚ। ਮਾਪੇ ਅਤੇ ਵਿਦਿਆਰਥੀ ਸਾਵਧਾਨ ਰਹਿਣ। ਅਸਲ ਕਿਤਾਬਾਂ ਖਰੀਦਣ ਲਈ N C E R T ਦੀਆਂ ਅਧਿਕਾਰਿਤ ਦੁਕਾਨਾਂ ਤੋਂ ਹੀ ਖਰੀਦੋ। ਜੇਕਰ ਕੋਈ ਸ਼ੱਕ ਹੋਵੇ ਤਾਂ ਸਕੂਲ ਪ੍ਰਸ਼ਾਸਨ ਜਾਂ ਪੁਲਿਸ ਨੂੰ ਸੂਚਿਤ ਕਰੋ। ਇਹ ਠੱਗੀ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਹੈ। ਜਾਗਰੂਕ ਰਹੋ ਅਤੇ ਨਕਲੀ ਸਮਾਨ ਨੂੰ ਰੋਕਣ ਵਿੱਚ ਮਦਦ ਕਰੋ। ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹੋਰ ਵੀ ਮਾਪੇ ਅਤੇ ਵਿਦਿਆਰਥੀ ਇਸ ਠੱਗੀ ਤੋਂ ਬਚ ਸਕਣ।